ਕਿ Vande Bharat ਟ੍ਰੇਨ ਜਿਹੜਾ ਇੱਕ ਸੁਪਨਾ ਸੀ ਪੂਰੇ ਦੇਸ਼ ਵਿੱਚ ਕਿ ਸਾਡੀ ਵੀ ਟ੍ਰੇਨ ਇੱਦਾਂ ਦੀ ਹੋਵੇ ਜਿਹੜੀ ਬਹੁਤ ਫਾਸਟ ਹੋਵੇ, ਅਸੀਂ ਵੀ ਕਹਿ ਸਕੀਏ ਸਵਦੇਸ਼ੀ ਟ੍ਰੇਨ ਆ। ਇਹ ਪੂਰੀ ਤਰ੍ਹਾਂ ਭਾਰਤ ਦੀ ਸਵਦੇਸ਼ੀ ਟ੍ਰੇਨ ਆ ਜਿਹੜੀ ਭਾਰਤ 'ਚ ਬਣਾਈ ਗਈ ਆ। ਇਹ ਸਾਡੇ ਲਈ ਸਾਡੇ ਵਿਗਿਆਨਿਕਾਂ ਦਾ, ਸਾਡੇ ਮ, ਜਿਹੜੇ ਇੱਥੇ ਕੰਮ ਕਰਨ ਵਾਲੇ ਮਿਹਨਤੀ ਕਾਰੀਗਰ ਆ, ਉਹਨਾਂ ਨੂੰ ਵੀ ਵਧਾਈ ਆ। ਤੇ ਸਾਡੇ ਸਾਰੇ ਵਰਕਰ ਅੱਜ ਇਸ ਖੁਸ਼ੀ 'ਚ ਸ਼ਾਮਲ ਹੋਣ ਆਏ ਆ। ਸਮੁੱਚੀ ਜ਼ਿਲ੍ਹੇ ਦੀ ਟੀਮ, ਆਮ ਪਬਲਿਕ, ਸਾਰਿਆਂ ਨੂੰ, ਜਲੰਧਰ ਵਾਸੀਆਂ ਨੂੰ ਇਹ ਬਹੁਤ ਵੱਡੀ ਸੁਗਾਤ ਆ ਕਿ ਦੋ ਦੋ ਵੰਦੇ ਭਾਰਤ ਟ੍ਰੇਨਾਂ ਟੋਟਲ ਅੱਜ ਨਾਰਥ ਇੰਡੀਆ 'ਚ ਤਿੰਨ ਟ੍ਰੇਨਾਂ ਚਾਲੂ ਹੋ ਰਹੀਆਂ, ਛੇ ਟੋਟਲ ਆ, ਤੇ ਉਹਦੇ ਵਿੱਚੋਂ ਦੋ ਟ੍ਰੇਨਾਂ ਜਲੰਧਰ ਕੈਂਟ ਨੂੰ ਮਿਲੀਆਂ। ਇਹ ਸਾਡੇ ਲਈ ਸਾਰਿਆਂ ਲਈ ਬਹੁਤ ਖੁਸ਼ੀ ਵਾਲੀ ਗੱਲ ਆ। ਸਾਰਿਆਂ ਨੂੰ ਇੱਕ ਵਾਰੀ ਮੇਰੇ ਵੱਲੋਂ, ਭਾਰਤੀ ਜਨਤਾ ਪਾਰਟੀ ਵੱਲੋਂ ਲੱਖ ਲੱਖ ਵਧਾਈ। ਇਸੇ ਤਰ੍ਹਾਂ ਅਸੀਂ ਹੋਰ ਟ੍ਰੇਨਾਂ ਲੈ ਕੇ ਆਈਏ, ਰੋਡ ਬਣੇ ਜਿੰਨੇ ਵੀ। ਇਸ ਵੇਲੇ ਤੁਸੀਂ ਦੇਖਿਆ ਜੰਮੂ ਕਟੜਾ ਰੋਡ ਬਣ ਰਿਹਾ, ਉਹ ਵੀ ਬਹੁਤ ਵੱਡਾ ਇੱਕ ਰੋਡ ਆ ਜਿਹੜਾ ਜਲੰਧਰ ਵਿਕਾਸ ਵੱਲ ਜਾਊਗਾ। ਸਭ ਨੂੰ ਬਹੁਤ ਬਹੁਤ ਵਧਾਈ। ਇੱਕ ਵਾਰੀ ਫਿਰ ਭਾਰਤ ਮਾਤਾ ਕੀ ਧੰਨਵਾਦ।
ਜੈ।
ਸਰ।